ਬਾਹਰੋਂ ਆਏ ਮਹਿਮਾਨਾਂ ਦੀ ਮਹਿਮਾਨ ਨਵਾਜ਼ੀ ਕਰਦਿਆਂ ਤੁਸੀਂ ਹਰ ਕਿਸੇ ਨੂੰ ਵੇਖਿਆ ਹੋਣਾ ਹੈ, ਪਰ ਫਿਲੌਰ ਤੋਂ ਵੱਖਰਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਐਨਆਰਆਈ ਔਰਤ ਨੇ ਆਪਣੇ ਸੱਸ ਸਹੁਰੇ ਤੇ ਘਰ ਆਉਣ 'ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਨੇ। ਪੀੜਤ ਔਰਤ ਨੇ ਦੱਸਿਆ ਕਿ ਸਹੁਰੇ ਨੇ ਉਸਦੇ ਢਿੱਡ 'ਚ ਲੱਤਾਂ ਮਾਰੀਆਂ, ਜਦਕਿ ਉਹ ਤਿੰਨ ਮਹੀਨੇ ਦੀ ਗਰਭਵਤੀ ਹੈ। ਉਕਤ ਔਰਤ ਨੇ ਅੱਗੇ ਦੱਸਿਆ ਕਿ ਉਸ ਨੂੰ ਉਸਦੇ ਸਹੁਰਿਆਂ ਵੱਲੋਂ ਕੋਠੀ ਦੇ ਅੰਦਰ ਕੈਦ ਕਰ ਲਿਆ ਗਿਆ ਤੇ ਉਸਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਸਨੇ ਹੈਲਪਲਾਈਨ ਨੰਬਰ ਤੇ ਫੋਨ ਕਰ ਮਦਦ ਲਈ ਬੁਲਾਇਆ।
ਮੈਨੂੰ ਅੰਦਰ ਮੈਨੂੰ ਅੰਦਰੋਂ ਕਹਿੰਦੇ ਬਾਹਰ ਨਿਕਲ ਜਾ, ਘੜੀਸ ਕੇ ਬਾਹਰ ਕੱਢਿਆ। ਪਲੀਜ਼, ਮੇਰੇ ਸਹੁਰਾ ਸਾਹਿਬ ਨੇ।
ਕਿਹਨਾਂ ਨੇ ਜੀ? ਹੂੰ।
ਪਲੀਜ਼, ਮੈਨੂੰ ਡਾਕਟਰ ਕੋਲ ਜਾਣਾ ਪੈਂਦਾ। ਮੈਨੂੰ ਸੱਤ ਸਾਢੇ ਸੱਤ ਦਾ ਮਾਰਿਆ ਹੋਇਆ ਹੈ। ਮੇਰੇ ਢਿੱਡ 'ਚ ਦੁੱਖ ਦਰਦ ਬਹੁਤ ਪੈਂਦਾ। ਮੈਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਹਾਂ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਤੁਸੀਂ ਕੰਪਲੇਂਟ ਵੀ ਕੀਤੀ ਹੋਈ ਸੀਗੀ?
ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀਗੀ। ਅਹ, ਤਕਰੀਬਨ ਮੈਨੂੰ ਲੱਗਦਾ ਟਾਈਮ ਅੱਠ ਨਹੀਂ ਵੱਜੇ ਸੀਗੇ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਹੁਣ ਇੱਥੇ ਲੌਕ ਕੀਤੇ ਹੋਏ ਸੀਗੇ, ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀ।
ਲੋਕ ਮੇਰੇ ਮੇਰੇ ਪਿੰਡ ਦੀ ਭੈਣ ਆ ਮੇਰੀ, ਉਹ ਉਹਨਾਂ ਦੇ ਪ੍ਰਾਹੁਣੇ ਨੇ ਤੇ ਉਹਨਾਂ ਨੇ।
ਉਧਰ ਸਹੁਰੇ ਪਰਿਵਾਰ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਦੱਸਿਆ ਕਿ ਉਹਨਾਂ ਤੇ ਗਲਤ ਦੋਸ਼ ਲਗਾਏ ਜਾ ਰਹੇ ਨੇ, ਜਦਕਿ ਉਹਨਾਂ ਆਪਣੀ ਸੁਰੱਖਿਆ ਲਈ ਕੋਠੀ ਨੂੰ ਤਾਲੇ ਲਗਾਏ ਨੇ। ਜਦਕਿ ਉਹਨਾਂ ਨੂੰ ਸੀਸੀਟੀਵੀ ਕੈਮਰੇ ਦੇ ਬੰਦ ਕਰਨ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਇਹ ਉਹਨਾਂ ਦੀ ਨਿੱਜੀ ਜਾਇਦਾਦ ਹੈ, ਜਿਸ ਕਾਰਨ ਉਹ ਬੰਦ ਕਰ ਸਕਦੇ ਨੇ।
ਕੱਲ੍ਹ ਆਏ ਆ ਯੂ ਐਸ ਏ ਤੋਂ।
ਬਾਹਰੋਂ ਆਏ ਆ?
ਬਾਹਰੋਂ ਪਰਸੋਂ ਰਾਤੀਂ ਆਏ, ਕੱਲ੍ਹ ਹੀ ਆਏ ਆ। ਤੁਹਾਡਾ ਘਰ ਇੱਥੇ ਆਉਣਾ ਸੀਗਾ ਅਸੀਂ ਘਰ।
ਹਾਂ ਹਾਂ, ਫਿਰ ਕੀ ਗੱਲ ਹੋਈ?
ਪਹਿਲਾਂ ਘਰ ਆ ਕੇ ਅਸੀਂ ਕਰ ਰਹੇ ਆ, ਚਾਬੀਆਂ ਸੀਗੀਆਂ ਸਾਡੇ ਕੋਲ, ਆ ਕੇ ਅਸੀਂ ਜੀ ਮਾੜਾ ਮੋਟਾ ਕੱਪੜਾ ਲੀੜਾ ਸੀ ਸਾਡਾ, ਉਹ ਚੇਂਜ ਚੇਂਜ ਕਰਕੇ ਇਹਨਾਂ ਨੂੰ ਕੇ ਚੱਲ ਗਏ।
ਹਾਂਜੀ। ਹਾਂ। ਹਾਂਜੀ।
ਰਾਤੀ ਆਪਦੇ ਭੈਣ ਦੇ ਘਰ ਕਲੋਨੀ ਚੱਲ ਗਏ ਇੱਦਾਂ।
ਠੀਕ ਆ।
ਤੇ ਸਵੇਰੇ ਫੇਰ ਅਸੀਂ ਅਰਲੀ ਆ ਗਏ, ਅਸੀਂ ਆ ਕੇ ਨਹਾਉਣੇ ਨੂੰ ਸਫਾਈ ਕਰਾਉਣੇ ਕੁੜੀ ਨੂੰ ਕਿਹਾ ਸੀਗਾ ਪਿੰਡ ਵਾਲੀ ਨੂੰ, ਗੰਦ ਬਹੁਤ ਅੰਦਰ।
ਠੀਕ ਹੈ, ਠੀਕ ਹੈ।
ਤੇ ਅਸੀਂ ਅੰਦਰ ਸੀਗੇ ਹਲੇ, ਮੋਟਰ ਮੋਟਰ ਪਾਣੀ ਦੀ ਜਾਈ ਤੇ ਇਹ ਕੰਧ ਟੱਪ ਕੇ ਅੰਦਰ ਵੜ ਕੇ ਵੜ ਗਈ।
ਹਾਂ। ਹਾਂ।
ਇਹਨੇ ਵੜ ਕੇ ਇਹਦੇ ਬਾਲ ਫੜ ਲਿਆ, ਬਾਲ ਫੜ ਕੇ ਤਾਂ ਬਾਲ ਫੜ ਕੇ ਤਾਂ ਗਲ ਨੂੰ ਪਾ ਲਿਆ ਬਾਲ ਇੱਥੋਂ ਦੀ।
ਹਾਂਜੀ। ਠੀਕ ਹੈ।
ਬਾਲ ਪਾ ਕੇ ਤਾਂ ਛੱਟ ਲਿਆ ਥੱਲੇ, ਕਹਿੰਦੀ ਮੈਂ ਤੈਨੂੰ ਮਾਰ ਦੇਣਾ।
ਹੂੰ ਹੂੰ ਹੂੰ
ਇਹਨੂੰ ਮੈਂ ਛਡਾਇਆ, ਇਹਦੀ ਬਾਂਹ ਵੀ ਛੱਲੇ ਹੋਈ ਦੇਖੋ। ਉਰੇ ਆ ਤੂੰ, ਉਰੇ ਆ ਤੂੰ ਹੀ।
ਹੂੰ ਹੂੰ ਅੱਛਾ, ਤੁਹਾਡੀ ਨੌ ਐਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟਮਾਰ ਅੰਦਰ ਕੀਤੀ।
ਹਾਂ, ਨਹੀਂ ਨਹੀਂ ਨਹੀਂ, ਉਹ ਕੁੱਟ ਕਾਸਾ ਦੀ ਕੁੱਟ ਖਾ ਛੱਡ ਤੋਂ।
ਹੈਂ?
ਅਸੀਂ ਬੁੱਢੇ ਬੰਦੇ, ਉਹ ਉਹ ਤਾਂ ਇਹਨੂੰ ਮਾਰਨ ਲੱਗੀ ਸੀ।
ਉਹ ਪ੍ਰੈਗਨੈਂਟ ਵੀ ਆ ਕਹਿੰਦੇ, ਪ੍ਰੈਗਨੈਂਟ ਵੀ ਆ, ਉਹਨਾਂ ਦਾ ਲੱਤਾਂ ਮਾਰੀਆਂ ਢਿੱਡ ਢੁੱਡ ਚ ਤੁਸੀਂ।
ਕੈਮਰੇ ਤੁਸੀਂ ਬੰਦ ਕਿਹਨੇ ਕੀਤੇ ਜੀ?
ਉਹ ਸਾਰਾ ਝੂਠ, ਸਾਰਾ ਝੂਠ। ਮੈਂ ਤਾਂ ਇਹ ਆਪਦੀ ਘਰ ਵਾਲੀ ਨੂੰ ਛਡਾਇਆ ਤੂੰ ਹੈ।
ਤੁਹਾਡੇ ਕੈਮਰੇ ਲੱਗੇ ਆ, ਬੰਦ ਕਿਹਨੇ ਕੀਤੇ ਕੈਮਰੇ? ਕੈਮਰੇ ਕਿਹਨੇ ਬੰਦ?
ਕੈਮਰੇ ਅਸੀਂ ਕਿੱਥੇ ਆ, ਸਾਡੀ ਪ੍ਰਾਪਰਟੀ ਆ।
ਆ। ਮੇਰੀ ਗੱਲ ਸੁਣੋ, ਤੂੰ ਚੁੱਪ ਕਰ ਜਾਓ। ਤੁਸੀਂ ਨਾ ਬਾਹਲਾ ਇਹਨਾਂ ਦਾ ਜਵਾਬ ਸਵਾਲ ਕਰੋ। ਸਾਡੀ ਪ੍ਰਾਪਰਟੀ, ਅਸੀਂ ਅੰਦਰ ਅਸੀਂ ਸੀ, ਅਸੀਂ ਬੰਦ ਕੀਤੇ ਆ।
ਕੈਮਰੇ ਤੁਸੀਂ ਬੰਦ ਕੀਤੇ? ਅੱਛਾ, ਫਿਰ
ਨਹੀਂ, ਕੈਮਰੇ ਤਾਂ ਕੱਲ੍ਹ ਦੇ ਬੰਦ ਕੀਤੇ ਸਾਡੇ,
ਉਹਨਾਂ ਨੇ ਕਾਹਤੇ ਕਰਾਏ ਸੀ?
ਅੱਛਾ, ਉਹ ਕਾਰਨ ਕੀ?
ਕੈਮਰੇ ਤਾਂ ਕੱਲ੍ਹ ਹੀ ਬੰਦ ਕਰ ਦਿੱਤੇ ਸੀ।
ਕੈਮਰੇ ਤਾਂ ਸੇਫਟੀ ਲਈ ਹੁੰਦੇ, ਬੰਦ ਕਰ ਕਰ।
ਤੇ ਤੇ ਸਾਨੂੰ ਕੋਈ ਦੀ ਲੋੜ ਲੋੜ ਨਹੀਂ, ਸਾਡੀ ਸੇਫਟੀ ਕਿਹੜੀ ਹੈ? ਕੈਮਰੇ ਕੈਮਰਿਆਂ ਤੇ ਸੇਫਟੀ ਨਹੀਂ ਕੋਈ। ਕੈਮਰੇ ਤਾਂ ਤਾਂ ਕੈਮਰੇ 'ਚ ਕੈਮਰੇ ਹੀ ਆਪ ਬੰਦ ਕੀਤੇ ਆ।
ਤੁਸੀਂ ਕਹਿ ਰਹੇ ਆ ਸਾਡੇ ਨਾਲ ਧੱਕਾ ਹੋ ਰਿਹਾ।
ਧੱ- ਧੱਕਾ ਹੋ ਰਿਹਾ ਸਾਡਾ, ਧੱਕਾ ਅੱਗੇ ਵੀ ਸਾਡੇ ਨਾਲ ਧੱਕਾ, ਸਾਡੀ ਪੈਲੀ ਪੂਰੀ ਸਾਰੀ ਲਵਾ ਲਈਆਂ ਨੇ, ਪ੍ਰਾਪਰਟੀ ਸਾਡੀ ਧੱਕੇ ਨਾਲ ਸਾਰੀ ਵਧ ਗਈ।
ਹੁਣ ਤੁਸੀਂ ਜਿੰਦੇ ਲਾਤੇ ਸੀਗੇ, ਹੁਣ ਤੁਸੀਂ ਜਿੰਦੇ ਲਾਏ ਹੋ ਸੀਗੇ, ਉਹ ਤਾਂ ਕੁੜੀ ਹੁਣ ਬਾਹਰ ਕੱਢੀ ਹੈ ਸਾਰੇ ਪੁਲਿਸ ਨੇ ਆ ਕੇ।
ਕਿ ਜਿੰਦੇ ਜਿੰਦਾ ਜਿੰਦਾ ਉਹਨੇ ਅੰਦਰੋਂ ਵੜ ਕੇ ਕੁੰਡਾ ਲਾਇਆ ਸੀਗਾ, ਅਸੀਂ ਨਹੀਂ ਜਿੰਦਾ ਲਾਏ।
ਪੁਲਿਸ ਨੇ ਆਣ ਕੇ ਕਢਾਇਆ ਬਾਹਰ ਲੜਕੀ ਨੂੰ।
ਹਾਂਜੀ, ਝੂਠ ਇਹ ਤਾਂ ਇੱਧਰ ਡਰਦੇ ਨੇ ਬੰਦੇ ਵੀਹ ਆ ਬਾਹਰ ਸੀ ਕਿ ਸਾਨੂੰ ਮਾਰਨਗੇ ਆ ਕੇ।
ਨਹੀਂ ਆ ਹੁਣ ਜਿੰਦੇ ਸਾਡੇ ਸਾਹਮਣੇ ਲਾਏ ਤੁਸੀਂ। ਅੱਛਾ,
ਵੀਹ ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰਿਸ਼ਤੇਦਾਰ ਕੋਈ ਨਹੀਂ। ਉਹਦੇ ਬੰਦੇ ਵੀਹ ਸੱਦੇ ਉਹਨੇ, ਉਹ ਮੈਂ ਮੈਂ ਇੱਕ ਜਿੰਦਾ ਲਾਇਆ, ਮੈਂ ਕਿਹਾ ਸਾਨੂੰ ਮਾਰ ਸਕਦੇ ਆ ਕੇ। ਅਸੀਂ ਡਰਦਿਆਂ ਨੇ ਜਿੰਦਾ ਲਾਇਆ, ਉਦਾਂ ਨਹੀਂ ਇੱਥੇ ਬੈਠੇ ਸੀ।
ਅੱਛਾ, ਤਾਂ ਲਾਇਆ। ਠੀਕ ਹੈ। ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ, ਇਹ ਲੜਾਈ ਕਿਸ ਗੱਲ?
ਰੌਲਾ ਰੌਲਾ ਕੋਈ ਇਹਦਾ ਨਹੀਂ, ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਤਿੰਨ ਬੱਚੇ ਆ ਮੇਰੇ।
ਹੂੰ
ਇਹਨੇ ਬਾਹਰ ਵੀ ਵੱਡਾ ਸੀਗਾ, ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਆ, ਟੱਕ ਟੁੱਕ ਵੀਹ ਟਰੱਕ ਇਹਨੇ ਆਪਦੇ ਨਾਲ ਲਵਾਇਆ, ਢਾਈ ਯੂਨੀਅਨ ਦੀ ਜਾੜ ਵਾ, ਸਾਰਾ ਸਾਰਾ ਟੱਬਰ ਨੇ ਹੀ ਕੰਮ ਕੀਤਾ। ਕਲੋਜ਼ ਫੈਮਿਲੀ ਸੀ, ਛੋਟੇ ਮੁੰਡੇ ਦਾ ਵਿਆਹ ਰੱਖਿਆ, ਇਹਨੇ ਧੱਕਾ ਦੇ ਕੇ ਸਾਰੀ ਸ਼ਾਮ ਫੈਮਿਲੀ ਨੂੰ ਬਾਹਰ ਕੱਢਤਾ ਸਾਨੂੰ
ਅੱਛਾ।
ਯੂ ਐਸ ਏ।
ਹੂੰ
ਸਾਡੇ ਕੋਲ ਸਾਰਾ ਪੇਪਰ ਵਰਕ ਹੈਗਾ।
ਠੀਕ ਹੈ।
ਸਾਢੇ ਤਿੰਨ ਲੱਖ, ਤਿੰਨ ਕਰੋੜ ਮੇਰੇ ਤੋਂ ਲੋਨ ਚੁਕਾ ਟੱਕਾ ਦਾ, ਉਹ ਪੈਸੇ ਨਹੀਂ ਖਾਦੇ, ਉਹ ਮੈਂ ਉੱਥੇ ਯੂ ਐਸ ਏ ਦਾ ਦੇਣਾ।
ਹੂੰ
ਛੋਟੇ ਮੁੰਡੇ ਤੋਂ ਡੇਢ ਲੱਖ ਚੁਕਾ ਉਹਦਾ, ਹੁਣ ਮੈਂ ਹੀ ਫੜ ਤੋੜ ਕੇ ਅਸੀਂ ਵਿਆਹ ਕਰ ਕੀਤਾ।
ਹੂੰ
ਉੱਥੋਂ ਸਾਨੂੰ ਘਰੋਂ ਕੱਢਿਆ, ਬੇਘਰ ਕੀਤਾ, ਸਾਡੇ ਕੱਪੜ ਸਮਾਨ ਇਹਦੇ ਘਰੇ ਪਿਆ ਉੱਥੇ।
ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਇੱਕ ਰਜਨੀਸ਼ ਕੌਰ ਪਤਨੀ ਹਰਬਿੰਦਰ ਸਿੰਘ ਉਮਰਪੁਰ ਕਲਾਂ, ਉਹਨੇ ਫੋਨ ਕੀਤਾ ਸੀ ਇੱਕ ਸੌ ਬਾਰਾਂ ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਆ।
ਹੂੰ
ਤੇ ਜਦੋਂ ਅਸੀਂ ਆਏ ਆ, ਆ ਕੇ ਦੇਖਿਆ ਤੇ ਇਹਦੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ।
ਹੂੰ
ਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ। ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ, ਜੋ ਸੱਟਾਂ ਲੱਗੀਆਂ ਆ, ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨੀ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ, ਲੋਕ ਲਾਏ ਹੋਏ ਸੀਗੇ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ।
ਤੁਸੀਂ ਲੋਕ ਲਾਇਆ? ਹੂੰ ਲੋਕ ਲੱਗਿਆ ਹੋਇਆ ਸੀਗਾ ਗੇਟ ਨੂੰ।
ਤੇ ਹਾਂ, ਲੋਕ ਗੇਟ ਨੂੰ ਲੱਗਾ ਸੀਗਾ, ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ। ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਹੂੰ ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਦੱਸਦੀ, ਉਹਦੇ ਦੱਸਣ ਦੇ ਮੁਤਾਬਕ ਮੈਂ ਪ੍ਰੈਗਨੈਂਟ ਹਾਂ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕਿ ਉਹ ਅੰਦਰ ਬੰਦ ਕਰਕੇ,
ਨਹੀਂ, ਕਿਡਨੈਪ ਦੀ ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ ਕਾਫੀ ਦੇਰ ਦਾ ਹੀ ਆ ਪ੍ਰਾਪਰਟੀ।
ਜੇ ਹਿਸਾਬ ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ ਵੇਖਿਆ?
ਕਿਉਂਕਿ ਉਹਦੇ ਪਿਆ- ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ ਹੋਇਆ ਸੀ।
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਇਹ ਦੋਨੇ ਬਾਹਰ ਬੈਠੇ ਸੀਗੇ, ਇਹ ਹੋਰ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਤੋਂ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਗੇਟਾਂ ਤੋਂ ਗੇਟ ਤੋਂ ਬਾਹਰ ਸੀਗਾ, ਲੋਕ ਅੰਦਰੋਂ ਲਾਇਆ ਸੀ ਗੇਟ ਤੋਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ?
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ ਦੀ, ਲਾਈਟ ਵੀ ਬੰਦ ਕੀਤੀ ਸੀ।
ਲਾਈਟ ਵੀ ਬੰਦ ਸੀ ਅੰਦਰ।
ਇੱਕ ਕੰਪਲੇਂਟ ਕੀਤੀ ਨੂੰ ਕਾਫੀ ਟਾਈਮ ਹੋ ਗਿਆ, ਦੋ ਢਾਈ ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ ਡੇਢ ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ ਪੰਜ ਕਿਲੋਮੀਟਰ ਤੋਂ ਇੰਨਾ ਟਾਈਮ ਕਿੱਲੇ ਲੱਗ ਗਿਆ?
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪੁਆੜਾ ਰੋਡ ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਤੇ ਉਹਨਾਂ ਨੂੰ ਉਹਨਾਂ ਟਰ- ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਉਸ ਅ, ਰੋਡ ਜਾਮ ਕੀਤਾ ਸੀਗਾ। ਉਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ ਚ ਆਏ।
ਜੇ ਤੁਸੀਂ ਦੇਖਿਆ ਹੋਣਾ ਕੁੜੀ ਦੇ ਹਾਲਤ ਹੈ, ਜੇ ਇੱਕ ਕੁੜੀ ਨੂੰ ਉੱਨੀ ਇੱਕੀ ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ, ਦੇਖ ਲਈ ਕੁੜੀ। ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਵਾਰ ਵੀ ਕਰਦੇ ਹਾਂ।
Subscribe to One India channel and never miss an update.